ਕਲੋਜ਼ ਦਾ ਲਿਪ ਸੁਧਾਰ ਵਿਕਾਸਮੈਂਟ ਕੀਤੀ ਜਾ ਰਹੀ ਆ ਕੀ ਕੀ ਇਹਦੇ ਵਿੱਚ ਇਨਾ ਕੀਤਾ ਜਾਏਗਾ ਬਿਲਕੁਲ ਜੀ ਇਹ ਬੜੀ ਇਤਿਹਾਸਿਕ ਪਾਰਕ ਆ ਜਿਹੜੀ ਜਹਾ ਚੌਂਗ ਦੇ ਕੋਲ ਜਿਹੜੀ ਬੀਕਾ ਨੇਰ ਸ਼ਾਪ ਅਨਪੂਰਨਾ ਉਹਦੇ ਸਾਹਮਣੇ ਪਾਰਕ ਆ ਸੋ ਇਹ ਸ਼ਹੀਦਾਂ ਨੂੰ ਸਮਰਪਿਤ ਪਾਰਕ ਆ ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ ਉਹਨਾਂ ਦੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਦੇ ਨਾਮ ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ ਸੋ ਬੜੇ ਟਾਈਮ ਦਾ ਇਹ ਮਨ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੂਵੇਟ ਕਰਾਂ ਕਿਉਂਕਿ ਜਦੋਂ ਮੇਰੇ ਦਾਦਾ ਜੀ ਸਵਰਗੀ ਸਦਾ ਕਰਤਾਰ ਸਿੰਘ ਜੀ ਪਾੜਾ ਜਦੋਂ ਐਮਐਲਏ ਸੀ ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੂਵੇਟ ਹੋਈ ਸੀ ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅੱਗੇ ਸਿਰ ਮੌਕਾ ਦਿੱਤਾ ਸਾਨੂੰ ਸੋ ਅੱਜੇ ਨਗਰ ਕੌਂਸਲ ਵੱਲੋਂ ਜਿਹੜਾ ਇਹ ਅਪਰਾਲਾ ਕੀਤਾ ਗਿਆ ਇਹ ਪਾਰਕ ਨੂੰ ਜਿਹੜਾ ਰੈਨੂਵੇਟ ਕਰ ਰਹੇ ਆ ਇਹਦੇ ਵਿੱਚ ਜਿਹੜਾ ਜੋ ਸਾਡੇ ਆਰਮੀ ਦੇ ਸਾਡੇ ਜਵਾਨ ਨੇ ਉਹਨਾਂ ਨੂੰ ਦਰਸਾਊਗਾ ਇਹ ਪਾਰਕੀ ਸ਼ਹੀਦਾਂ ਬਾਰੇ ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ ਬੈਠਣ ਲਈ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾ ਰਿਹਾ ਉਸ ਤੋਂ ਇਲਾਵਾ ਜਿਹੜਾ ਹਾਰਟੀਕਲਚਰ ਦਾ ਕੰਮ ਸਾਰੀ ਗ੍ਰੀਨਰੀ ਦਾ ਕੰਮ ਕੀਤਾ ਜਾ ਰਿਹਾ ਤਾਂ ਜੋ ਜਿਹੜੇ ਲੋਕ ਬਾਹਰ ਹੋਣ ਉਹ ਇੱਥੇ ਆਣ ਕੇ ਬੈਠਣ ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਲੋਕ ਖੁਸ਼ ਵੀ ਨੇ ਸਾਰੇ ਦੁਕਾਨਦਾਰ ਸਾਰੇ ਇੱਥੇ ਕਿ ਇਹਦੀ ਬੜੀ ਲੋੜ ਸੀ ਸੋ ਇਹ ਜਿਹੜਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਕੰਪਲੀਟ ਕਰ ਲਿਆ ਜਾਊਗਾ ਲਗੇ ਹੋਟਲ ਆ ਜਾਂ ਸੈਂਟਰ ਪੁਆਇੰਟ ਪੈਣਾ ਜਿਹੜੀ ਆ ਇਕੱਲੀ ਫ੍ਰੀ ਆ ਕਿਉਂਕਿ ਜਿਹੜੇ ਸ਼ਹਿਰ ਹੋ ਗਿਆ ਜਦੋਂ ਇੱਥੇ ਪਾਰਕ ਜਾਣ ਦੇ ਵਿੱਚ ਕਿਤਨਾ ਜਿੱਤੇ ਉਹ ਨਾਂ ਜੋ ਪੜ ਨਹੀਂ ਉਹਨਾਂ ਨੂੰ ਜਹਾ ਬਿਲਕੁਲ ਜਦੋਂ ਇੱਥੇ ਲੋਕ ਬੱਚੇ ਆਉਣਗੇ ਉਹਨਾਂ ਨੂੰ ਹੋਰ ਵੀ ਕੋਸ਼ਿਸ਼ ਕਰਾਂਗੇ ਇੱਥੇ ਕਈ ਸਾਡੇ ਬੜੇ ਵਿਦਵਾਨ ਨੇ ਉਹਨਾਂ ਨਾਲ ਸਲਾਹ ਕਰਾਂਗੇ ਕਿ ਹੋਰ ਵੀ ਇਹਦੇ ਵਿੱਚ ਜਿਹੜਾ ਵਾ ਕੋਈ ਨਵਾਂ ਆ ਆਪਾਂ ਆਰਮੀ ਨਾਲ ਰਿਲੇਟਡ ਆਪਣੇ ਦੇਸ਼ ਨਾਲ ਰਿਲੇਟਡ ਜਿਹੜਾ ਇਤਿਹਾਸ ਲੇ ਕੇ ਲਾਈਏ ਤਾਂ ਜੋ ਬੱਚਿਆਂ ਦਾ ਜਿਹੜਾ ਰੁਝਾਨ ਬੱਚਿਆਂ ਦੀ ਨੌਲੇਜ ਜਿਹੜੀ ਵਧੇ ਜਾ ਜੋ ਇੱਥੇ ਆਉਣ ਤੇ ਉਹਨਾਂ ਨੂੰ ਕੁਝ ਇੱਥੇ ਸਿੱਖਣ ਨੂੰ ਮਿਲੇ। ਸਾਡੀ ਆਪਾ ਜੀ ਲੋਕ ਤਰੀਫ ਕਰ ਰਹੇ ਆ ਕਿ ਜਿਹੜੇ ਇਹ ਬ੍ਰਿਕਸ਼ ਜਿਹੜੇ ਹਾਸਲ ਜਿਹੜੇ ਉਹ ਉੱਥੇ ਉੱਡੇ ਰਹਿਣ। ਬਿਲਕੁਲ ਜੀ ਇਹ ਬ੍ਰਿਕਸ਼ ਜਿਹੜੇ ਆ ਇਹ ਬੜੇ ਪੁਰਾਣੇ ਬ੍ਰਿਕਸ਼ ਨੇ ਤੇ ਇਹ ਮੇਰਾ ਖਿਆਲ ਜਿਹੜਾ ਪੈਸੇ ਨਾਲ ਵੀ ਜਿਹੜਾ ਵਾ ਇਹ ਨਹੀਂ ਕਿਉਂਕਿ ਇਹਨੂੰ ਬੜਾ ਲੰਮਾ ਸਮਾਂ ਲੱਗਦਾ ਹੈ ਬ੍ਰਿਕਸ਼ਾਂ ਨੂੰ ਪਾਲਦਿਆਂ ਨੂੰ। ਸੋ ਇਹਨਾਂ ਨੂੰ ਜਿਹੜਾ ਵਾ ਸ਼نگਾ ਕੇ ਵੀ ਪਾਰਕ ਦੇ ਵਿੱਚ ਜਿਹੜੀ ਆ ਰੋਸ਼ਨੀ ਇੱਥੇ ਧੁੱਪ ਵੀ ਆਏ। ਗਰਮੀਆਂ ਦੇ ਵਿੱਚ ਇਹਨਾਂ ਦੇ ਰੁੱਖਾਂ ਦੇ ਥੱਲੇ ਜਿਹੜੇ ਲੋਕ ਬੈਠਣਗੇ। ਸੋ ਇਸ ਕਰਕੇ ਇਹਨਾਂ ਨੂੰ ਵੀ ਅਸੀਂ ਉਸ ਇਦੇ ਵਿੱਚ ਲਾਈਟਿੰਗ ਕਰਾਂਗੇ ਕਿ ਰਾਤ ਨੂੰ ਜਦੋਂ ਲੋਕ ਬੈਠਣ ਤੇ ਬ੍ਰਿਕਸ ਜਿਹੜੇ ਆ ਉਹ ਸੋਹਣੇ ਲੱਗਣ। ਭਾਈ ਭਾਈ ਲਾਲਚੌਂਗ ਵੀ ਹਰਿਆ-ਭਰਿਆ ਕਰੇ। ਬਿਲਕੁਲ ਜੀ ਭਾਈ ਲਾਲੋ ਜੀ ਚੌਂਗ ਦੇ ਵਿੱਚ ਵੀ ਕੰਮ ਲੱਗਾ ਉੱਥੇ ਅੱਜ ਗ੍ਰੀਨਰੀ ਦਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਬਹੁਤਾ ਰਹਿ ਗਿਆ। ਜਲਦੀ ਇਹਦਾ ਤੇ ਉਹਦਾ ਅਧਗਟਨ ਕਰਾਂਗੇ। ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਕਸ ਆ ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਵੇ। ਭਾਈ ਕਾਫੀ ਡਿਵੈਲਪਮੈਂਟ